ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਜ ਪ੍ਰਭੂ ਪ੍ਰੇਮ ਦੀ ਅਵਸਥਾ ਦਾ ਬਿਆਨ ਕਰਦੇ ਹੋਏ ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਜੀਵਾਂ ਨੂੰ ਸਮਝਾਉਂਦੇ ਨੇ ਕਿ ਭਾਈ, ਜਦੋਂ ਤੱਕ ਸਾਡੇ ਅੰਦਰ ਉਸ ਪ੍ਰਮਾਤਮਾ ਦੇ ਪ੍ਰਤੀ ਸੱਚੀ ਪ੍ਰੀਤ ਨਹੀਂ ਜੇ ਪੈਦਾ ਹੁੰਦੀ, ਜਦੋਂ ਤੱਕ ਸਾਡੇ ਅੰਦਰ ਤੜਪ ਨਹੀਂ ਜੇ ਪੈਦਾ ਹੁੰਦੀ, ਸਾਧ ਸੰਗਤ ਜੀ, ਉਹ ਜੋ ਅਵਸਥਾ ਹੈ ਉਸ ਅਵਸਥਾ ਦੇ ਵਿੱਚ ਅਸੀਂ ਨਹੀਂ ਜੇ ਪਹੁੰਚ ਸਕਦੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਜੋ ਮੋਹ ਬੇਦਨ ਕਾਸਨ ਆਖੂੰ, ਹਰ ਬਿਨ ਜੀਵਨ ਕੈਸੇ ਕਰ ਰਾਖੋ ਟੇਕ। ਕਿ ਹੇ ਭਾਈ, ਮੇਰੇ ਮਨ ਵਿੱਚ ਪ੍ਰਭੂ ਦੇ ਵਿਯੋਗ ਦੀ ਇੰਨੀ ਪੀੜਾ ਹੈ ਕਿ ਮੈਂ ਬਿਆਨ ਨਹੀਂ ਜੇ ਕਰ ਸਕਦਾ। ਪ੍ਰਮਾਤਮਾ ਤੋਂ ਬਿਨਾਂ ਮੈਂ ਆਪਣਾ ਜੀਵਨ ਕਿਸ ਤਰ੍ਹਾਂ ਜੀਵਾਂ? ਜੋ ਮਹ ਬੇਦਨ ਕਾਸਨ ਆਖੂੰ, ਹਰ ਬਿਨ ਜੀਵਨ ਕੈਸੇ ਕਰ ਰਾਖੂੰ। ਤੇ ਸਾਧ ਸੰਗਤ ਜੀ, ਜੋ ਪ੍ਰਮਾਤਮਾ ਦੇ ਪਿਆਰੇ ਨੇ, ਜੋ ਪ੍ਰਮਾਤਮਾ ਨੂੰ ਪਿਆਰ ਕਰਦੇ ਨੇ, ਸੱਚੀ ਪ੍ਰੀਤ ਕਰਦੇ ਨੇ, ਉਸ ਦੇ ਦਰਸ਼ਨਾਂ ਤੋਂ ਬਗੈਰ ਰਹਿ ਨਹੀਂ ਜੇ ਸਕਦੇ। ਤੇ ਇਹ ਜੋ ਅਵਸਥਾ ਹੈ ਉਸ ਅਵਸਥਾ ਦੇ ਵਿੱਚ ਪਹੁੰਚ ਜਾਂਦੇ ਨੇ ਕਿ ਇਹ ਜੋ ਪੀੜਾ ਹੈ ਸਾਧ ਸੰਗਤ ਜੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਬਹੁਤ ਜਨਮ ਵਿਛਰੇ ਤੇ ਮਾਧੋ ਜਨਮ ਤੁਮਾਰੈ ਲੇਖੈ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਇਓ ਦਰਸ਼ਨ ਦੇਖੈ। ਤੇ ਸਾਧ ਸੰਗਤ ਜੀ, ਫਿਰ ਇਹ ਜੋ ਜੀਵ ਹੈ ਅੰਦਰੋਂ ਬੇਨਤੀ ਕਰਦਾ ਹੈ, ਜੇ ਅੰਦਰ ਦੀ ਪੀੜਾ ਹੈ ਸਾਧ ਸੰਗਤ ਜੀ, ਉਸ ਪੀੜਾ ਦੇ ਵਿੱਚੋਂ ਜਦੋਂ ਅਰਦਾਸ ਬੇਨਤੀ ਆਂਦੀ ਨਾ ਸੱਚੀ ਪ੍ਰੀਤ ਵਾਲੀ, ਬਹੁਤ ਜਨਮ ਵਿਛਰੇ ਤੇ ਮਾਧੋ ਜਨਮ ਤੁਮਾਰੈ ਲੇਖੈ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਇਓ ਦਰਸ਼ਨ ਦੇਖੈ। ਕਿ ਪ੍ਰਮਾਤਮਾ ਜੀ ਬੜਾ ਚਿਰ ਹੋ ਗਿਆ ਤੁਹਾਡੇ ਦਰਸ਼ਨ ਕੀਤੇ ਨੂੰ। ਤੇ ਸਾਧ ਸੰਗਤ ਜੀ, ਜਦੋਂ ਇਸ ਤਰ੍ਹਾਂ ਦੀ ਅਰਦਾਸ ਹੁੰਦੀ ਉਹ ਪਰਮ ਪਿਤਾ ਪ੍ਰਮਾਤਮਾ ਸੁਣਦਾ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਸਾਧ ਸੰਗਤ ਜੀ, ਕੋਈ ਦਿਖਾਵੇ ਵਾਲੀ ਭਗਤੀ ਨਾਲ ਪ੍ਰਮਾਤਮਾ ਨਹੀਂ ਜੇ ਮਿਲਦਾ, ਕੋਈ ਬਹੁਤੇ ਚੜਾਵੇ ਚੜਾਉਣ ਨਾਲ ਪ੍ਰਮਾਤਮਾ ਨਹੀਂ ਜੇ ਮਿਲਦਾ। ਪ੍ਰਮਾਤਮਾ ਮਿਲਦਾ ਆ ਭਾਈ ਜੋ ਗੁਰੂ ਵਾਲਾ ਹੈ, ਗੁਰੂ ਦੇ ਦਿਖਾਏ ਮਾਰਗ ਤੇ ਚੱਲਦਾ ਹੈ, ਜੋ ਆਪਣੇ ਗੁਰੂ ਨੂੰ ਆਪਣੇ ਅੰਦਰ ਬੈਠੇ ਪ੍ਰਮਾਤਮਾ ਨੂੰ ਸੱਚੀ ਪ੍ਰੀਤ ਕਰਦਾ ਆ। ਖਾਲਿਕ ਸਿੱਖ ਸਤਾ ਮੈਂ ਤੇਰਾ, ਦੇ ਦੀਦਾਰ ਉਮੀਦਗਾਰ ਬੇਕਰਾਰ ਜੀਉ ਮੇਰਾ। ਸਤਿਗੁਰ ਜੀ ਫਰਮਾਉਂਦੇ ਨੇ ਕਿ ਹੇ ਪ੍ਰਮਾਤਮਾ ਜੀ, ਮੈਂ ਤੇਰਾ ਹਾਂ, ਪਰ ਤੇਰੇ ਦਰਸ਼ਨ ਨਾ ਹੋਣ ਕਰਕੇ ਮੈਂ ਆਪ ਜੀ ਤੋਂ ਵੱਖਰਾ ਮਹਿਸੂਸ ਕਰਦਾ ਹਾਂ। ਤੇ ਹੇ ਪ੍ਰਭੂ ਜੀ, ਆਪ ਮੈਨੂੰ ਦਰਸ਼ਨ ਦਿਓ, ਮੇਰਾ ਹਿਰਦਾ ਆਪ ਜੀ ਦੇ ਦਰਸ਼ਨਾਂ ਲਈ ਵਿਆਕੁਲ ਹੋ ਰਿਹਾ ਹੈ। ਖਾਲਿਕ ਸਿੱਖ ਸਤਾ ਮੈਂ ਤੇਰਾ, ਦੇ ਦੀਦਾਰ ਉਮੀਦਗਾਰ ਬੇਕਰਾਰ ਜੀਉ ਮੇਰਾ। ਕਿ ਮੇਰਾ ਜੋ ਦਿਲ ਹੈ ਬੜਾ ਵਿਆਕੁਲ ਹੋ ਉੱਠਦਾ ਹੈ, ਤੇ ਪ੍ਰਮਾਤਮਾ ਜੀ ਆਪ ਮੈਨੂੰ ਹੁਣ ਦਰਸ਼ਨ ਦੀਦਾਰੇ ਦਿਓ ਜੀ। ਹਮਸਰ ਦੀਨ ਦਿਆਲ ਤੁਮ ਸਰ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਉਹ ਪਰਮ ਪਿਤਾ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਨੇ ਕਿ ਪ੍ਰਮਾਤਮਾ ਜੀ, ਮੇਰੇ ਵਰਗਾ ਸੰਸਾਰ ਦੇ ਵਿੱਚ ਕੋਈ ਨਿਮਾਣਾ ਨਹੀਂ ਹੈ, ਤੇ ਆਪ ਜੀ ਵਰਗਾ ਨਿਮਾਣਿਆਂ ਨੂੰ ਮਾਣ ਬਖਸ਼ਣ ਵਾਲਾ ਕੋਈ ਦਿਆਲੂ ਨਹੀਂ ਹੈ। ਤੇ ਹੁਣ ਆਪ ਮੇਰੀ ਪਰਖ ਕਰ ਰਹੇ ਹੋ। ਹਮਸਰ ਦੀਨ ਦਿਆਲ ਨ ਤੁਮ ਸਰ ਅਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਸਮਝਾਉਂਦੇ ਨੇ, ਦੀਨ ਦਿਆਲ ਕਿਰਪਾਲ ਦਮੋਦਰ ਭਗਤ ਵਛਲ ਪੈਹਾਰੀ, ਕਿ ਆਪ ਗਰੀਬਾਂ ਉੱਪਰ ਦਿਆਲੂ ਕਿਰਪਾਲੂ ਭਗਤਾਂ ਦੇ ਪਿਆਰੇ ਅਤੇ ਦੁੱਖਾਂ ਤੇ ਪਾਪਾਂ ਦਾ ਨਾਸ਼ ਕਰਨ ਵਾਲੇ ਹੋ। ਹਉ ਬਲ ਬਲ ਜਾਉ ਰਮਈਆ ਕਾਰਨ, ਕਾਰਨ ਕਵਨ ਅਬੋਲ। ਤੇ ਸਾਧ ਸੰਗਤ ਜੀ ਬੜੀ ਹੀ ਨਿਮਾਣਤਾ ਦੇ ਨਾਲ ਇਹ ਨਿਸ਼ਾਨੀ ਹੈ ਸਾਧ ਸੰਗਤ ਜੀ ਸੱਚੇ ਸਤਿਗੁਰਾਂ ਦੀ, ਸੱਚੇ ਰਹਿਬਰਾਂ ਦੀ, ਸੱਚੇ ਸਾਧੂ ਦੀ, ਕਿ ਉਸ ਦੇ ਵਿੱਚ ਜਰਾ ਸਾ ਵੀ ਬਿਲਕੁਲ ਵੀ ਉਹਦੇ ਅੰਦਰ ਹੰਕਾਰ ਨਹੀਂ ਜੇ ਹੁੰਦਾ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਿਸ ਦੇ ਬਵੰਜਾ ਰਾਜੇ ਰਾਣੀਆਂ ਚੇਲੇ ਹੋਏ ਨੇ, ਤੇ ਸਾਧ ਸੰਗਤ ਜੀ ਐਨੀ ਜੋ ਸੰਗਤ ਉਹ ਦਰਬਾਰ ਤੇ ਆਂਦੀ ਹੋਵੇ, ਤੇ ਇਹ ਕੋਈ ਸੱਚਾ ਗੁਰੂ ਹੀ ਹੈ ਜਿਸ ਦੇ ਅੰਦਰ ਰਤਾ ਜਿਹਾ ਵੀ ਹੰਕਾਰ ਨਹੀਂ ਜੀ ਹੁੰਦਾ। ਤੇ ਸਤਿਗੁਰ ਜੀ ਕੀ ਫਰਮਾਉਂਦੇ ਨੇ, ਹਮਸਰ ਦੀਨ ਦਿਆਲ ਨਾ ਤੁਮਸਰ, ਕਿ ਪ੍ਰਮਾਤਮਾ ਜੀ ਮੇਰੇ ਵਰਗਾ ਕੋਈ ਦੀਨ ਇਸ ਦੁਨੀਆ ਦੇ ਵਿੱਚ ਹੈ ਹੀ ਨਹੀਂ ਹੈ, ਮੇਰੇ ਵਰਗਾ ਕੋਈ ਨਿਮਾਣਾ ਇਸ ਦੁਨੀਆ ਦੇ ਵਿੱਚ ਹੈ ਹੀ ਨਹੀਂ ਹੈ, ਤੇ ਆਪ ਜੀ ਵਰਗਾ ਕੋਈ ਦਿਆਲੂ ਇਸ ਸੰਸਾਰ ਦੇ ਵਿੱਚ ਨਹੀਂ ਹੈ। ਤੇ ਸਾਧ ਸੰਗਤ ਜੀ ਐਨੀ ਨਿਮਾਣਤਾ ਕਿਸੇ ਸੱਚੇ ਸਤਿਗੁਰ ਦੇ ਵਿੱਚ ਹੀ ਹੋ ਸਕਦੀ ਹੈ। ਨਹੀਂ ਤਾਂ ਭਾਈ ਜਦੋਂ ਇਸ ਸੰਸਾਰ ਦੇ ਵਿੱਚ ਇਨਸਾਨ ਨੂੰ ਥੋੜੀ ਜਿਹੀ ਪ੍ਰਾਪਤੀ ਹੁੰਦੀ ਹੈ ਤਾਂ ਉਸਦੇ ਮਨ ਦੇ ਵਿੱਚ ਹੰਕਾਰ ਆ ਜਾਂਦਾ ਹੈ। ਤੇ ਸਾਧ ਸੰਗਤ ਜੀ ਕੋਈ ਛੋਟੀ ਜਿਹੀ ਪ੍ਰਾਪਤੀ ਹੋਵੇ ਇਸ ਦੇ ਮਨ 'ਚ ਹੰਕਾਰ ਆ ਜਾਂਦਾ ਹੈ। ਪਰ ਜਿੰਨੇ ਵੀ ਰਹਿਬਰ ਹੋਏ ਨੇ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ, ਸਤਿਗੁਰੂ ਨਾਨਕ ਦੇਵ ਮਹਾਰਾਜ, ਸਤਿਗੁਰੂ ਨਾਮਦੇਵ ਜੀ, ਸਤਿਗੁਰ ਸਦਨਾ ਜੀ, ਸਤਿਗੁਰ ਤਰਲੋਚਨ ਜੀ, ਸਤਿਗੁਰ ਸੈਨ ਜੀ, ਸਾਧ ਸੰਗਤ ਜੀ ਬੜੀ ਨਿਮਾਨਤਾ ਵਾਲੇ ਰਹਿਬਰ ਹੋਏ ਨੇ। ਤੇ ਕਿੰਨੀ ਵੱਡੀਆਂ ਵੱਡੀਆਂ ਪ੍ਰਾਪਤੀਆਂ ਕਰਕੇ ਵੀ ਆਪਣੇ ਆਪ ਨੂੰ ਦੀਨ ਦੱਸਦੇ ਨੇ, ਹਮਸਰ ਦੀਨ ਦਿਆਲ ਨਾ ਤੁਮ ਸਰ। ਇਹ ਨਿਸ਼ਾਨੀ ਹੈ ਸਾਧ ਸੰਗਤ ਜੀ ਸੱਚੇ ਰਹਿਬਰਾਂ ਦੀ, ਸੱਚੇ ਸਤਿਗੁਰ ਦੀ। ਤਾਈਓ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਹੰਕਾਰ ਕਰਨ ਤੋਂ ਰੋਕਦੇ ਨੇ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਕਿ ਭਾਈ ਹੰਕਾਰ ਨਹੀਂ ਜੇ ਕਰਨਾ।
ਸਾਧ ਸੰਗਤ ਜੀ, ਜੋ ਹੰਕਾਰ ਕਰਦਾ ਆ ਉਸ ਨੂੰ ਸੱਚ ਦੀ ਪ੍ਰਾਪਤੀ, ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਜੀ ਹੁੰਦੀ। ਅੱਗੇ ਸਤਿਗੁਰ ਜੀ ਫਰਮਾਉਂਦੇ ਨੇ, ਹਉ ਬਲ ਬਲ ਜਾਉ ਰਮਈਆ ਕਾਰਨੈ ਕਾਰਨ ਕਵਨ ਅਬੋਲ, ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਕਿ ਹੇ ਪ੍ਰਭੂ ਜੀ, ਆਪ ਜੀ ਦੇ ਸਤ ਗਿਆਨ ਰੂਪੀ ਬਚਨ ਤੇ ਮੇਰਾ ਮਨ ਪਸੀਚ ਗਿਆ ਹੈ, ਇਸ ਲਈ ਮੈਨੂੰ ਆਪਣੇ ਦਾਸ ਨੂੰ ਸੰਪੂਰਨ ਗਿਆਨ ਦਿਓ ਜੀ। ਹਉ ਬਲ ਬਲ ਜਾਉ ਰਮਈਆ ਕਾਰਨ, ਹਮਸਰ ਦੀਨ ਦਿਆਲ ਨ ਤੁਮਸਰ ਪਤਿਆਰ ਕੈ ਕੀਜੈ, ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੈ ਕਾਰਨ ਕਵਨ ਅਬੋਲ ਰਹਾਉ। ਕਿ ਸਾਰੇ ਸੰਸਾਰ ਦੇ ਵਿੱਚ ਰਮੇ ਹੋਏ ਪ੍ਰਮਾਤਮਾ ਜੀ, ਮੈਂ ਆਪ ਜੀ ਤੋਂ ਬਲਹਾਰ ਜਾਂਦਾ ਹਾਂ, ਪਰ ਕੀ ਕਾਰਨ ਹੈ ਆਪ ਮੇਰੇ ਨਾਲ ਬੋਲਦੇ ਹੀ ਨਹੀਂ ਹੋ? ਹਉ ਬਲ ਬਲ ਜਾਉ ਰਮਈਆ ਕਾਰਨੈ ਕਾਰਨ ਕਵਨ ਅਬੋਲ। ਸਤਿਗੁਰ ਨਾਮਦੇਵ ਮਹਾਰਾਜ ਜੀ ਫਰਮਾਉਂਦੇ ਨੇ, ਸਾਧ ਸੰਗਤ ਜੀ, ਬਲ ਬਲ ਜਾਉ ਹਉ ਬਲ ਬਲ ਜਾਉ, ਕਿ ਪ੍ਰਮਾਤਮਾ ਜੀ ਮੈਂ ਆਪ ਜੀ ਤੋਂ ਬਲਹਾਰ ਜਾਂਦਾ ਹਾਂ। ਬਹੁਤ ਜਨਮ ਵਿਛਰੇ ਥੇ ਮਾਧੋ ਜਨਮ ਤੁਮਾਰੈ ਲੇਖੈ। ਕਿ ਹੇ ਪਰਮ ਪਿਤਾ ਪ੍ਰਮਾਤਮਾ ਜੀ, ਆਪ ਜੀ ਤੋਂ ਵਿਛੜਿਆਂ ਨੂੰ ਬਹੁਤੇ ਜਨਮ ਹੋ ਗਏ ਨੇ, ਅਨੇਕਾਂ ਜਨਮ ਹੋ ਗਏ ਨੇ, ਪਰ ਇਹ ਜੋ ਮਨੁੱਖਾ ਜਨਮ ਹੈ ਮੈਂ ਆਪ ਜੀ ਨੂੰ ਸਮਰਪਿਤ ਕਰ ਦਿੱਤਾ ਹੈ। ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ, ਕਿਰਤ ਕਰਮ ਕੇ ਵਿਛੜੈ ਕਰ ਕਿਰਪਾ ਮੇਲੋ ਰਾਮ। ਕਿ ਹੇ ਪ੍ਰਮਾਤਮਾ ਜੀ, ਅਸੀਂ ਕੀਤੇ ਹੋਏ ਕਰਮਾਂ ਕਰਕੇ ਆਪ ਜੀ ਨਾਲੋਂ ਵਿਛੜੇ ਹੋਏ ਹਾਂ, ਇਸ ਲਈ ਕਿਰਪਾ ਕਰਕੇ ਆਪ ਸਾਡੇ ਤੇ ਮਿਹਰ ਕਰੋ, ਆਪਣੇ ਨਾਲ ਸਾਨੂੰ ਵੀ ਮੇਲ ਲਿਓ ਜੀ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਇਓ ਦਰਸ਼ਨ ਦੇਖੈ। ਤੇ ਸਾਧ ਸੰਗਤ ਜੀ, ਸਤਿਗੁਰ ਜੀ ਫਰਮਾਉਂਦੇ ਨੇ ਕਿ ਹੇ ਪ੍ਰਮਾਤਮਾ ਜੀ, ਮੈਂ ਆਪ ਜੀ ਦੇ ਦਰਸ਼ਨਾਂ ਦੀ ਆਸ ਲਗਾ ਕੇ ਜੀ ਰਿਹਾ ਹਾਂ, ਕਿਉਂਕਿ ਆਪ ਜੀ ਦੇ ਦਰਸ਼ਨ ਕੀਤਿਆਂ ਬਹੁਤਾ ਸਮਾਂ ਹੋ ਗਿਆ ਆ, ਇਸ ਲਈ ਕਿਰਪਾ ਕਰਕੇ ਮੈਨੂੰ ਦਰਸ਼ਨ ਦਿਓ ਜੀ। ਬਹੁਤ ਜਨਮ ਵਿਛਰੇ ਥੇ ਮਾਧੋ ਇਹ ਜਨਮ ਤੁਮਾਰੈ ਲੇਖੈ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਇਓ ਦਰਸ਼ਨ ਦੇਖੈ। ਜਿਵ ਤਰਸੈ ਇਕ ਦੰਗ ਬਸੇਰਾ, ਕਰੋ ਸੰਭਾਲ ਤੁਮ ਸਿਰਜਨ ਮੇਰਾ। ਬਿਰਹਿ ਤਪੈ ਤਨ ਅਧਿਕ ਜਰਾਵੈ, ਨੀਂਦ ਨਾ ਆਵੈ ਭੋਜਨ ਨਾ ਪਾਵੈ। ਸਾਧ ਸੰਗਤ ਜੀ, ਜਿਨ੍ਹਾਂ ਨੂੰ ਸੱਚਾ ਪਿਆਰ ਹੁੰਦਾ ਆਪਣੇ ਗੁਰੂ ਦੇ ਨਾਲ, ਪ੍ਰਮਾਤਮਾ ਦੇ ਨਾਲ, ਇਸ ਸੱਚ ਦੇ ਵਪਾਰ ਦੇ ਨਾਲ, ਉਸ ਅਵਸਥਾ ਨੂੰ ਗੁਰੂ ਜੀ ਫਰਮਾਨ ਕਰਦੇ ਨੇ ਕਿ ਹੇ ਪ੍ਰਭੂ ਜੀ, ਆਪ ਜੀ ਦੀ ਮਿਹਰ ਲਈ ਮੇਰਾ ਜੀਵਨ ਤਰਸ ਰਿਹਾ ਹੈ, ਆਪ ਜੀ ਦੇ ਦਰਸ਼ਨ ਦੀਦਾਰੇ ਕਰਨ ਲਈ, ਤੇ ਆਪ ਜੀ ਮੇਰੇ ਤੇ ਕਿਰਪਾ ਕਰੋ ਤੇ ਮੈਨੂੰ ਦਰਸ਼ਨ ਦਿਓ ਜੀ, ਮੇਰੀ ਸੰਭਾਲ ਕਰੋ ਜੀ। ਜਿਵ ਤਰਸੈ ਇਕ ਦੰਗ ਬਸੇਰਾ, ਕਰੋ ਸੰਭਾਲ ਤੁਮ ਸਿਰਜਨ ਮੇਰਾ। ਆਪ ਮੇਰੇ ਸਿਰਜਣਹਾਰ ਹੋ, ਆਪਨੇ ਹੀ ਮੇਰੀ ਜੋ ਸੰਭਾਲ ਕਰਨੀ ਹੈ।
ਤੇ ਪ੍ਰਭੂ ਜੀ, ਆਪ ਜੀ ਦੇ ਦਰਸ਼ਨ ਦੇ ਵਿਯੋਗ ਦੇ ਵਿੱਚ ਮੇਰਾ ਜੋ ਮਨ ਹੈ, ਤਨ ਹੈ, ਉਹ ਬੜਾ ਤੜਫ ਰਿਹਾ ਹੈ। ਬਿਰਹਿ ਤਪੈ ਤਨ ਅਧਿਕ ਜਰਾਵੈ, ਨੀਂਦ ਨਾ ਆਵੇ ਭੋਜਨ ਨਾ ਭਾਵੈ। ਤੇ ਸਾਧ ਸੰਗਤ ਜੀ, ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਮੈਨੂੰ ਨੀਂਦ ਵੀ ਨਹੀਂ ਆਉਂਦੀ ਤੇ ਭੋਜਨ ਵੀ ਚੰਗਾ ਨਹੀਂ ਜੇ ਲੱਗਦਾ। ਤੇ ਸਾਧ ਸੰਗਤ ਜੀ, ਜੋ ਸੱਚੇ ਰਹਿਬਰਾਂ ਨੂੰ ਸੱਚਾ ਪਿਆਰ ਕਰਦੇ ਨੇ, ਜਿੱਥੇ ਸੱਚੀ ਪ੍ਰੀਤ ਹੋਵੇ, ਤੇ ਜਦੋਂ ਤੱਕ ਪ੍ਰਮਾਤਮਾ ਦੇ ਗੁਰੂ ਦੇ ਦਰਸ਼ਨ ਦੀਦਾਰੇ ਨਾ ਹੋਣ, ਭਾਈ ਇਹ ਸੰਸਾਰ ਦੀ ਚੀਜ਼ਾਂ ਸੁਭਾਉਂਦੀਆਂ ਨਹੀਂ ਹੈ, ਚੰਗੀਆਂ ਨਹੀਂ ਜੇ ਲੱਗਦੀਆਂ। ਤੇ ਸਤਿਗੁਰ ਜੀ ਆਪਣੀ ਪੀੜਾ ਨੂੰ ਬਿਆਨ ਕਰਦੇ ਹੋਏ ਫਰਮਾਉਂਦੇ ਨੇ ਕਿ ਜਿਵ ਤਰਸੈ ਇਕ ਦੰਗ ਬਸੇਰਾ, ਕਰੋ ਸੰਭਾਲ ਤੁਮ ਸਿਰਜਨ ਮੇਰਾ। ਕਿ ਪ੍ਰਮਾਤਮਾ ਜੀ, ਆਪ ਸਾਡੇ ਤੇ ਤਰਸ ਕਰੋ, ਆਪ ਸਾਡੇ ਤੇ ਮਿਹਰ ਕਰੋ, ਕਿਰਪਾ ਕਰੋ, ਮੈਂ ਆਪ ਜੀ ਦੇ ਦਰਸ਼ਨ ਦੀਦਾਰੇ ਕਰਨਾ ਚਾਹੁੰਦਾ ਹਾਂ ਤੇ ਦਰਸ਼ਨ ਦੇ ਕੇ ਮੇਰੀ ਸੰਭਾਲ ਕਰੋ, ਕਰੋ ਸੰਭਾਲ ਤੁਮ ਸਿਰਜਨ ਮੇਰਾ। ਤੇ ਆਪ ਜੀ ਦੇ ਵਿਛੋੜੇ ਦੇ ਵਿੱਚ ਮੈਨੂੰ ਨੀਂਦ ਵੀ ਨਹੀਂ ਜੀ ਆਉਂਦੀ, ਭੋਜਨ ਵੀ ਚੰਗਾ ਨਹੀਂ ਜੀ ਲੱਗਦਾ। ਸਖੀ ਸਹੇਲੀ ਗਰਬ ਗਹੇਲੀ, ਪਿਓ ਕੀ ਬਾਤ ਨ ਸੁਨੋ ਸਹੇਲੀ, ਮੇਰੇ ਦੁਹਾਗਨ ਅਦ ਕਰ ਜਾਨੀ, ਗਿਓ ਸੋ ਜੋਬਨ ਸਾਧ ਨਾ ਮਾਨੀ। ਸਾਧ ਸੰਗਤ ਜੀ, ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਵਸਥਾ ਦਾ ਬਿਆਨ ਕਰਦੇ ਨੇ ਕਿ ਹੇ ਸਖੀ ਸਹੇਲੀ, ਜੀਵ ਰੂਪੀ ਇਸਤਰੀ, ਜਿੰਨਾ ਚਿਰ ਤੇਰੇ ਵਿੱਚ ਹੰਕਾਰ ਹੈ, ਓਨਾ ਚਿਰ ਤੂੰ ਪ੍ਰਮਾਤਮਾ ਨੂੰ ਪ੍ਰਾਪਤ ਕਰ ਹੀ ਨਹੀਂ ਜੇ ਸਕਦੀ। ਤੇ ਸੱਚ ਹੈ ਸਾਧ ਸੰਗਤ ਜੀ, ਪੁੱਤਰ ਕਲਤਰ ਕਾ ਕਰੇ ਹੰਕਾਰ, ਠਾਕੁਰ ਲੇਖਾ ਮੰਗਣਹਾਰ। ਤੇ ਸਾਧ ਸੰਗਤ ਜੀ, ਬਹੁਤੇ ਲੋਕ ਨੇ ਜੋ ਭਾਈ ਹਰ ਪ੍ਰਕਾਰ ਦਾ ਹੰਕਾਰ ਕਰਦੇ ਨੇ, ਕਿਸੇ ਨੂੰ ਪੈਸੇ ਤੇ ਹੰਕਾਰ ਹੈ, ਬਹੁਤੇ ਲੋਕ ਨੇ ਜੋ ਆਪਣੀ ਜਾਤ ਤੇ ਹੰਕਾਰ ਕਰਦੇ ਨੇ। ਤੇ ਸਤਿਗੁਰਾਂ ਨੇ ਉਹਨਾਂ ਨੂੰ ਮੂਰਖ ਕਿਹਾ ਭਾਈ, ਜਿਵੇਂ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਮੂਰਖ ਹੈ ਜੋ ਕਰਤ ਹੈ ਬਰਨ ਅਬਰਨ ਵਿਚਾਰ। ਤੇ ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਵੀ ਇਹੀ ਫਰਮਾਨ ਹੈ, ਜਾਤ ਕਾ ਗਰਬ ਨ ਕਰਿਓ ਕੋਈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਜਾਤ ਕਾ ਗਰਬ ਨਰਕ ਮੂਰਖ ਗਵਾਰਾ, ਇਸ ਗਰਬ ਤੇ ਚਲੈ ਬਹੁਤ ਵਿਕਾਰਾ। ਕਿ ਭਾਈ ਜੋ ਹੰਕਾਰ ਕਰਦੇ ਨੇ ਨਾ ਸਾਧ ਸੰਗਤ ਜੀ, ਮੂਰਖ ਲੋਕ ਹੁੰਦੇ ਨੇ। ਅਸੀਂ ਕਿਸੇ ਵੀ ਚੀਜ਼ ਤੇ ਹੰਕਾਰ ਨਹੀਂ ਜੇ ਕਰਨਾ। ਲੋਕ ਨੇ ਸਾਧ ਸੰਗਤ ਜੀ ਆਪਣੇ ਗਿਆਨ ਤੇ ਹੰਕਾਰ ਕਰਦੇ ਨੇ, ਤੇ ਸਾਧ ਸੰਗਤ ਜੀ ਕਿਸੇ ਨੂੰ ਆਪਣੇ ਰੂਪ ਤੇ ਹੰਕਾਰ ਹੈ, ਸਰੀਰ ਤੇ ਹੰਕਾਰ ਹੈ, ਕੋਈ ਆਪਣੇ ਧੀਆਂ ਪੁੱਤਰਾਂ ਤੇ ਹੰਕਾਰ ਕਰਦਾ ਆ, ਕੋਈ ਜ਼ਮੀਨ ਦਾ ਜਾਇਦਾਦ ਤੇ ਪੈਸੇ ਤੇ ਹੰਕਾਰ। ਸਤਿਗੁਰ ਜੀ ਫਰਮਾਉਂਦੇ ਭਾਈ ਹੰਕਾਰ ਹਰ ਪ੍ਰਕਾਰ ਦਾ ਮਾੜਾ ਹੁੰਦਾ ਹੈ।
ਤੇ ਮੂਰਖ ਹੋਵੇ ਸੋ ਸੁਣੇ ਮੂਰਖ ਕਾ ਕਹਿਣਾ, ਮੂਰਖ ਕੇ ਕਿਆ ਲੱਖਣ ਹੈ, ਕਿਆ ਮੂਰਖ ਕਾ ਕਰਨਾ। ਮੂਰਖ ਉਹ ਜੇ ਮੁਗਧ ਹੈ ਅਹੰਕਾਰੇ ਮਰਨਾ। ਤੇ ਸਾਧ ਸੰਗਤ ਜੀ ਮੂਰਖ ਦੀਆਂ ਨਿਸ਼ਾਨੀਆਂ ਨੇ। ਤੇ ਸਾਧ ਸੰਗਤ ਜੀ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਫਰਮਾਨ ਹੈ ਕਿ ਭਾਈ ਮੂਰਖ ਕੌਣ ਹੈ? ਮੂਰਖ ਉਹ ਹੈ ਜੋ ਆਪਣੇ ਆਪ ਤੇ ਹੰਕਾਰ ਕਰਦਾ ਆ, ਇਹਨਾਂ ਸੰਸਾਰਕ ਵਸਤੂਆਂ ਤੇ ਹੰਕਾਰ ਕਰਦਾ ਆ। ਭਾਈ ਪੁੱਤਰ ਕਲੱਤਰ ਕਾ ਕਰੇ ਹੰਕਾਰ, ਠਾਕੁਰ ਲੇਖਾ ਮੰਗਣ ਹਾਰਾ। ਤੇ ਅੱਜ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਸਾਨੂੰ ਹੰਕਾਰ ਕਰਨ ਤੋਂ ਰੋਕਦੇ ਨੇ। ਸਖੀ ਸਹੇਲੀ ਗਰਭ ਗਹੇਲੀ, ਪਿਓ ਕੀ ਬਾਤ ਨ ਸੁਨੋ ਸਹੇਲੀ। ਕਿ ਭਾਈ ਇਹ ਹੰਕਾਰ ਕਰਕੇ ਸਤਿਗੁਰ ਦੀ ਨਾ ਗੱਲ ਮੰਨਦੀ ਹੈ, ਨਾ ਪ੍ਰਮਾਤਮਾ ਦੀ ਗੱਲ ਮੰਨਦੀ ਹੈ। ਜਿੰਨਾ ਕੰਮਾਂ ਨੂੰ ਸਤਿਗੁਰ ਕਰਨ ਤੋਂ ਰੋਕਦੇ ਨੇ ਭਾਈ ਇਹ ਉਹ ਕੰਮ ਵੀ ਕਰਦੀ ਹੈ। ਤੇ ਜਿੰਨਾ ਚਿਰ ਸਾਡੇ ਮਨ ਦੇ ਵਿੱਚ ਹੰਕਾਰ, ਅਸੀਂ ਪਤੀ ਪ੍ਰਮਾਤਮਾ ਦਾ ਜੋ ਪਿਆਰ ਉਹ ਪਾਈ ਨਹੀਂ ਦੇ ਸਕਦੇ। ਸਾਡੇ ਤੇ ਸਤਿਗੁਰਾਂ ਦੀ ਕਿਰਪਾ, ਪ੍ਰਮਾਤਮਾ ਦੀ ਕਿਰਪਾ ਨਹੀਂ ਜੀ ਹੋ ਸਕਦੀ ਭਾਈ, ਕਿਉਂਕਿ ਗੁਰੂਆਂ ਦਾ ਫਰਮਾਨ ਹੈ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਿ ਜਦੋਂ ਤੱਕ ਸਾਡੇ ਮਨ ਦੇ ਵਿੱਚ ਮੈਂ ਹੈ, ਤੂੰ ਨਹੀਂ ਆ ਸਕਦਾ, ਪ੍ਰਮਾਤਮਾ ਨਹੀਂ ਜੀ ਮਿਲਦਾ। ਤੇ ਸਾਧ ਸੰਗਤ ਜੀ ਜਦੋਂ ਅਸੀਂ ਹੰਕਾਰ ਛੱਡ ਦਿੰਦੇ ਹਾਂ, ਫਿਰ ਪ੍ਰਮਾਤਮਾ ਹੀ ਪ੍ਰਮਾਤਮਾ ਦਿਖਾਈ ਦਿੰਦਾ ਹੈ। ਤੇ ਇਸੇ ਕਰਕੇ ਭਾਈ ਅਸੀਂ ਸੇਵਾ ਕਰਨੀ ਹੈ, ਭਗਤੀ ਕਰਨੀ ਹੈ, ਪਰ ਹੰਕਾਰ ਛੱਡ ਕੇ। ਤੇ ਹੇ ਸਖੀ ਸਹੇਲੀ ਜੀਵ ਰੂਪੀ ਇਸਤਰੀ, ਜਿੰਨਾ ਚਿਰ ਤੇਰੇ ਵਿੱਚ ਹੰਕਾਰ ਹੈ ਤੈਨੂੰ ਪ੍ਰਮਾਤਮਾ ਸੁੱਝਦਾ ਹੀ ਨਹੀਂ ਹੈ, ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਜੀ ਹੋਣੀ। ਤੇ ਮੈਂ ਉਹਨਾਂ ਜੀਵ ਰੂਪੀ ਇਸਤਰੀਆਂ ਨੂੰ ਦੁਹਾਗਣ ਜਾਣਿਆ ਆ ਜੋ ਪ੍ਰਮਾਤਮਾ ਪਤੀ ਨੂੰ ਭੁਲਾ ਦਿੰਦੀਆਂ ਨੇ। ਭਾਈ ਉਹ ਜੀਵ ਰੂਪੀ ਇਸਤਰੀਆਂ ਜੋ ਦੁਹਾਗਣ ਨੇ, ਜਿਨ੍ਹਾਂ ਨੇ ਆਪਣੇ ਅੰਦਰ ਬੈਠੇ ਪ੍ਰਮਾਤਮਾ ਨੂੰ ਭੁਲਾ ਦਿੱਤਾ ਹੈ, ਜੀਵਨ ਦੀ ਜਵਾਨ ਅਵਸਥਾ ਆਪਣੇ ਪਤੀ ਤੋਂ, ਪ੍ਰਮਾਤਮਾ ਤੋਂ ਬਗੈਰ ਬਤੀਤ ਕਰ ਰਹੀਆਂ ਨੇ, ਉਹ ਜੀਵਨ ਵਿੱਚ ਸੱਤਾ ਦੀ ਸਿੱਖਿਆ ਉੱਪਰ ਨਹੀਂ ਜੇ ਚੱਲਦੀਆਂ। ਸਾਧ ਸੰਗਤ ਜੀ ਜੋ ਸਾਨੂੰ ਸੰਤ ਦੱਸਦੇ ਨੇ, ਸਤਿਗੁਰ ਦੱਸਦੇ ਨੇ, ਜੋ ਸਾਨੂੰ ਗੁਰਬਾਣੀ ਦੱਸਦੀ ਹੈ ਭਾਈ ਉਸ ਉਸ ਰਸਤੇ ਤੇ ਅਸੀਂ ਚੱਲਦੇ ਹੀ ਨਹੀਂ। ਤੇ ਸਾਧ ਸੰਗਤ ਜੀ ਜੀਵ ਰੂਪੀ ਇਸਤਰੀ ਸੁਹਾਗਣ ਉਹੀ ਹੈ ਜੋ ਆਪਣੇ ਪਤੀ ਪ੍ਰਮਾਤਮਾ ਨੂੰ ਪਿਆਰ ਕਰਦੀ ਹੈ, ਜੋ ਆਪਣੇ ਸਤਿਗੁਰਾਂ ਦੇ ਦਿਖਾਏ ਮਾਰਗ ਤੇ ਚੱਲਦੀ ਹੈ, ਵਹਿਮ ਭਰਮ ਅਡੰਬਰ ਪਖੰਡਾਂ ਨੂੰ ਛੱਡ ਕੇ। ਸਾਧ ਸੰਗਤ ਜੀ ਸਿਰਫ ਇੱਕ ਨਾਲ, ਆਪਣੇ ਅੰਦਰ ਬੈਠੇ ਪਰਮਪਿਤਾ ਪ੍ਰਮਾਤਮਾ ਦੇ ਨਾਲ, ਪਤੀ ਪ੍ਰਮਾਤਮਾ ਦੇ ਨਾਲ ਉਹ ਪ੍ਰੀਤ ਲਗਾਉਂਦੀ ਹੈ। ਤੂੰ ਦਾਨਾ ਸਾਈਂ ਸਾਹਿਬ ਮੇਰਾ, ਖਿਦਮਤਗਾਰ ਬੰਦਾ ਮੈਂ ਤੇਰਾ, ਕਹਿ ਰਵਿਦਾਸ ਅੰਦੇਸਾ ਯਹੀ, ਬਿਨ ਦਰਸ਼ਨ ਕਿਉ ਜਿਵੈ ਸਨੇਹੀ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੈ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੈ। ਕਿ ਹੇ ਪ੍ਰਭੂ ਜੀ, ਸਭ ਦੇ ਅੰਦਰ ਦੀ ਗੱਲ ਸਮਝਣ ਵਾਲੇ ਆਪ ਜੀ ਮੇਰੇ ਮਾਲਕ ਹੋ। ਤੂੰ ਦਾਨਾ ਸਾਈਂ ਸਾਹਿਬ ਮੇਰਾ, ਖਿਦਮਤਗਾਰ ਬੰਦਾ ਮੈਂ ਤੇਰਾ। ਤੇ ਮੈਂ ਆਪ ਜੀ ਦਾ ਸਿਮਰਨ ਕਰਨ ਵਾਲਾ, ਆਪ ਜੀ ਦਾ ਦਾਸ ਹਾਂ, ਸੇਵਾਦਾਰ ਹਾਂ।
ਕਹਿ ਰਵਿਦਾਸ ਅੰਦੇਸਾ ਯਹੀ, ਬਿਨ ਦਰਸ਼ਨ ਕਿਉ ਜੀਵੈ ਸਨੇਹੀ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਥਨ ਕਰਦੇ ਨੇ ਕਿ ਪ੍ਰਭੂ ਜੀ, ਮੇਰੇ ਮਨ ਵਿੱਚ ਇਹ ਡਰ ਹੈ ਕਿ ਆਪ ਜੀ ਦਾ ਸੇਵਕ ਆਪ ਜੀ ਦੇ ਦਰਸ਼ਨ ਤੋਂ ਬਿਨਾਂ ਕਿਵੇਂ ਜੀ ਸਕਦਾ ਹੈ, ਕਿ ਭਾਈ ਨਹੀਂ ਜੀ ਜੀ ਸਕਦਾ। ਬਹੁਤ ਜਨਮ ਵਿਛਰੇ ਥੇ ਮਾਧੋ ਜਨਮ ਤੁਮਾਰਾ ਲੇਖੈ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੈ। ਕਿ ਪਰਮਾਤਮਾ ਜੀ, ਇੱਕ ਛਿਣ ਵਾਸਤੇ ਸਾਨੂੰ ਦਰਸ਼ਨ ਦੇ ਕੇ ਜਾਓ ਜੀ। ਖਾਲਿਕ ਸਿੱਖ ਸਤਾ ਮੈਂ ਤੇਰਾ, ਦੇ ਦੀਦਾਰ ਉਮੇਦਗਾਰ ਬੇਕਰਾਰ ਜੀਉ ਮੇਰਾ। ਕਿ ਇਹ ਪ੍ਰਭੂ ਜੀ, ਮੈਂ ਤੇਰਾ ਹਾਂ, ਪਰ ਤੇਰੇ ਦਰਸ਼ਨ ਨਾ ਹੋਣ ਕਰਕੇ ਆਪ ਤੋਂ ਵੱਖਰਾ ਮਹਿਸੂਸ ਕਰਦਾ ਹਾਂ। ਖਾਲਿਕ ਸਿੱਖ ਸਤਾ ਮੈਂ ਤੇਰਾ, ਦੇ ਦੀਦਾਰ ਉਮੇਦਗਾਰ ਬੇਕਰਾਰ ਜੀਉ ਮੇਰਾ। ਤੇ ਸਾਧ ਸੰਗਤ ਜੀ, ਸਤਿਗੁਰ ਜੀ ਫਰਮਾਉਂਦੇ ਨੇ ਕਿ ਮੈਂ ਆਪ ਜੀ ਦੇ ਦਰਸ਼ਨਾਂ ਲਈ ਵਿਆਕੁਲ ਹਾਂ, ਆਪ ਜੀ ਮੈਨੂੰ ਦਰਸ਼ਨ ਦਿਓ, ਮੇਰਾ ਹਿਰਦਾ ਆਪ ਜੀ ਦੇ ਦਰਸ਼ਨਾਂ ਲਈ ਵਿਆਕੁਲ ਹੋ ਉੱਠਿਆ ਹੈ। ਅਵਲ ਆਖਿਰ ਇਲੈ ਆਦਿ ਮੋਜ ਫਰਿਸ਼ਤਾ ਬੰਦਾ, ਜਿਸ ਕੀ ਪਨੈ ਪੀਰ ਪੈਗੰਬਰ ਮੈਂ ਗਰੀਬ ਕਿਆ ਗੰਦਾ। ਕਿ ਪ੍ਰਭੂ ਜੀ, ਆਦ ਤੋਂ ਲੈ ਕੇ ਅੰਤ ਤੱਕ ਆਪ ਹੀ ਸੰਸਾਰ ਦੇ ਕਣ ਕਣ ਵਿੱਚ ਸਮਾਏ ਹੋਏ ਹੋ, ਹਰ ਇਨਸਾਨ ਦੇ ਅੰਦਰ ਆਪ ਜੀ ਬੈਠੇ ਹੋ। ਇਹ ਸਾਰੀ ਸ੍ਰਿਸ਼ਟੀ ਆਪ ਦੀ ਹੈ, ਕੋਈ ਐਸਾ ਜੀਵ ਹੈ ਹੀ ਨਹੀਂ ਹੈ ਜਿਸ ਦੇ ਅੰਦਰ ਪ੍ਰਮਾਤਮਾ ਨਾ ਹੋਵੇ। ਪ੍ਰਭੂ ਜੀ, ਆਪ ਦਾ ਨਾਮ ਜਪਣ ਵਾਲਾ ਹੀ ਉੱਤਮ ਇਸ਼ਨਾਨ ਹੈ, ਜੋ ਸੱਚ ਦੇ ਮਾਰਗ ਤੇ ਚੱਲਦਾ ਆ, ਜੋ ਆਪਣੇ ਅੰਦਰ ਬੈਠੇ ਪ੍ਰਮਾਤਮਾ ਨੂੰ ਜਪਦਾ ਆ। ਅਵਲ ਆਖਿਰ ਇਲੈ ਆਦਿ ਮੋਜ ਫਰਿਸ਼ਤਾ ਬੰਦਾ, ਜਿਸ ਕੀ ਪਨੈ ਪੀਰ ਪੈਗੰਬਰ ਮੈਂ ਗਰੀਬ ਕਿਆ ਗੰਦਾ। ਕਿ ਹੇ ਪ੍ਰਭੂ ਜੀ, ਆਪ ਜੀ ਦੀ ਸ਼ਰਨ ਪੀਰ ਪੈਗੰਬਰਾਂ ਨੇ ਵੀ ਲਈ ਹੈ, ਤੇ ਫਿਰ ਮੈਂ ਗਰੀਬ ਆਪ ਜੀ ਦੇ ਦਰਸ਼ਨਾਂ ਤੋਂ ਬਿਨਾਂ ਕਿਵੇਂ ਰਹਿ ਸਕਦਾ ਹਾਂ, ਤੇ ਮੈਂ ਕਿਵੇਂ ਆਪ ਜੀ ਦੀ ਸ਼ਰਨ ਤੋਂ ਬਗੈਰ ਰਹਿ ਸਕਦਾ ਹਾਂ? ਤੂੰ ਹਾਜ਼ਰਾ ਹਜੂਰ ਜੋਗ ਇੱਕ ਅਵਰ ਨਹੀਂ ਦੂਜਾ, ਜਿਸਕੇ ਇਸ਼ਕ ਆਸਰਾ ਨਾਹੀ ਕਿਆ ਨਿਵਾਜ ਕਿਆ ਪੂਜਾ। ਕਿ ਪ੍ਰਭੂ ਜੀ, ਆਪ ਕੇਵਲ ਸਾਰੇ ਸੰਸਾਰ ਵਿੱਚ ਹਾਜ਼ਰ ਨਾਜ਼ਰ, ਇੱਕ ਆਪ ਹੀ ਹੋ ਜੋ ਹਰ ਇਨਸਾਨ ਦੇ ਅੰਦਰ ਬੈਠੇ ਹੋ, ਹਰ ਜੀਵ ਦੇ ਅੰਦਰ ਬੈਠੇ ਹੋ। ਆਪ ਜੀ ਦੇ ਸਮਾਨ ਕੋਈ ਦੂਸਰਾ ਹੈ ਹੀ ਨਹੀਂ ਹੈ। ਤੂੰ ਹਾਜ਼ਰਾ ਹਜੂਰ ਜੋਗ ਇੱਕ ਅਵਰ ਨਹੀਂ ਦੂਜਾ, ਕੋਈ ਹੋਰ ਹੈ ਹੀ ਨਹੀਂ ਆਪ ਜੀ ਦੇ ਬਰਾਬਰ। ਜਿਸਕੇ ਇਸ਼ਕ ਆਸਰਾ ਨਾਹੀ ਕਿਆ ਨਿਵਾਜ ਕਿਆ ਪੂਜਾ। ਤੇ ਭਾਈ, ਜਿਸ ਦੇ ਅੰਦਰ ਸੱਚਾ ਪਿਆਰ ਨਾ ਹੋਵੇ ਨਾ, ਫਿਰ ਅਸੀਂ ਜਿੰਨੇ ਮਰਜ਼ੀ ਗੁਰਬਾਣੀ ਦੇ ਪਾਠ ਕਰੀ ਜਾਈਏ, ਜਿੰਨੇ ਮਰਜ਼ੀ ਅਸੀਂ ਵੇਦ ਪੜ੍ਹੀ ਜਾਈਏ, ਜਿੰਨੇ ਮਰਜ਼ੀ ਅਸੀਂ ਨਵਾਜ਼ ਪੜ੍ਹੀ ਜਾਈਏ, ਸਤਿਗੁਰ ਜੀ ਫਰਮਾਉਂਦੇ, ਜੇ ਆਪਣੇ ਗੁਰੂ ਨਾਲ, ਆਪਣੇ ਅੰਦਰ ਬੈਠੇ ਪ੍ਰਮਾਤਮਾ ਦੇ ਨਾਲ ਸੱਚੀ ਪ੍ਰੀਤ ਨਹੀਂ ਹੈ, ਤਾਂ ਇਹਨਾਂ ਨੂੰ ਪੜ੍ਹਨ ਦਾ ਫਿਰ ਕੀ ਲਾਭ ਹੈ? ਜਿਸਕੇ ਇਸ਼ਕ ਆਸਰਾ ਨਾਹੀ ਕਿਆ ਨਿਵਾਜ ਕਿਆ ਪੂਜਾ। ਕਿ ਭਾਈ ਜੀ, ਅੰਦਰ ਇਸ਼ਕ ਨਹੀਂ ਆਪਣੇ ਗੁਰੂ ਦੇ ਪ੍ਰਤੀ, ਸੱਚ ਦੇ ਪ੍ਰਤੀ, ਇਹ ਬੇਗਮਪੁਰਾ ਜੋ ਮਿਸ਼ਨ ਹੈ ਇਸ ਦੇ ਪ੍ਰਤੀ, ਆਪਣੇ ਅੰਦਰ ਬੈਠੇ ਪਰਮਪਿਤਾ ਪ੍ਰਮਾਤਮਾ ਦੇ ਪ੍ਰਤੀ, ਭਾਈ ਇਹ ਸਭ ਨਿਸਫਲ ਚਲਾ ਜਾਂਦਾ ਜੇ ਸਾਚੀ ਪ੍ਰੀਤ ਨਹੀਂ ਹੈ। ਤੇ ਬਾਰ-ਬਾਰ ਗੁਰਬਾਣੀ ਫਰਮਾਂਦੀ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਰਵਿਦਾਸ ਪੀਆ ਹੈ ਬਸਰਿਓ ਮਾਨਵ ਪ੍ਰੇਮ ਮਾਹੇ।
ਨਾਲੀ ਦੋਜ ਹਨੋਜ ਬੇਬਖਤ ਕਮ ਖਿਦਮਤ ਖਿਦਮਤਗਾਰ ਤੁਮਾਰਾ, ਦਰਮਾਂਦਾ ਦਰ ਜਵਾਬ ਨ ਪਾਵੇ ਕਹਿ ਰਵਿਦਾਸ ਵਿਚਾਰਾ। ਕਿ ਪ੍ਰਭੂ ਜੀ, ਆਪ ਜੀ ਤੋਂ ਬੇਖਬਰ ਹੋਣ ਕਰਕੇ ਜੀਵ ਹੁਣ ਤੱਕ ਜਿਹੜੇ ਨਾਲੀ ਦੇ ਵਿੱਚ ਕੀੜੇ ਪਏ ਹੁੰਦੇ ਨੇ, ਉਸ ਵਾਂਗੂ ਦੁੱਖ ਪ੍ਰਾਪਤ ਕਰਦਾ ਆ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਬੇਨਤੀ ਕਰਦੇ ਨੇ, ਅਰਜ਼ੋਈ ਕਰਦੇ ਨੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਿ ਹੇ ਪ੍ਰਭੂ ਜੀ, ਆਪ ਜੀ ਦੇ ਦਰਸ਼ਨ ਰੂਪੀ ਜੋ ਜਵਾਬ ਹੈ, ਆਪ ਜੀ ਦੇ ਜੋ ਦਰਸ਼ਨ ਨੇ, ਉਹ ਸਾਨੂੰ ਮਿਲ ਜਾਣ ਤਾਂ ਸਾਡਾ ਜੋ ਜੀਵਨ ਉਹ ਸਫਲ ਹੋ ਜਾਵੇਗਾ। ਦਰਮਾਂਦਾ ਦਰ ਜਵਾਬ ਨਾ ਪਾਵੇ ਕਹਿ ਰਵਿਦਾਸ ਵਿਚਾਰਾ। ਕਿ ਹੇ ਪ੍ਰਭੂ, ਆਪ ਜੀ ਦੇ ਦਰਸ਼ਨ ਰੂਪੀ ਜਵਾਬ ਨਾ ਪਾ ਕੇ ਇਹ ਵਿਚਾਰਾ ਜੀਵ ਦੁਖੀ ਰਹਿੰਦਾ ਹੈ ਜਦ ਤੱਕ ਇਸ ਨੂੰ ਦਰਸ਼ਨ ਦੀਦਾਰੇ ਨਹੀਂ ਜੀ ਹੁੰਦੇ। ਤੇ ਸਾਧ ਸੰਗਤ ਜੀ, ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਸ ਪਰਮਪਿਤਾ ਪ੍ਰਮਾਤਮਾ ਨੂੰ ਅਰਦਾਸ ਬੇਨਤੀ ਕਰਦੇ ਨੇ ਕਿ ਹਮਸਰ ਦੀਨ ਦਿਆਲ ਨਾ ਤੁਮਸਰ ਅਪਤਿਆਰ ਕਿਆ ਕੀਜੈ। ਕਿ ਮੇਰੇ ਵਰਗਾ ਕੋਈ ਦੀਨ ਨਹੀਂ ਹੈ ਤੇ ਪ੍ਰਮਾਤਮਾ ਜੀ, ਆਪ ਜੀ ਵਰਗਾ ਕੋਈ ਦਿਆਲੂ ਨਹੀਂ ਹੈ। ਹਮਸਰ ਦੀਨ ਦਿਆਲ ਨਾ ਤੁਮਸਰ ਅਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੈ, ਕਾਰਨ ਕਵਨ ਅਬੋਲ। ਪ੍ਰਮਾਤਮਾ ਜੀ, ਮੈਂ ਆਪ ਜੀ ਤੋਂ ਬਲਹਾਰ ਜਾਂਦਾ ਹਾਂ, ਪਰ ਆਪ ਜੀ ਮੇਰੇ ਨਾਲ ਬੋਲਦੇ ਕਿਉਂ ਨਹੀਂ ਹੋ? ਹਉ ਬਲ ਬਲ ਜਾਉ ਰਮਈਆ ਕਾਰਨੈ, ਕਾਰਨ ਕਵਨ ਅਬੋਲ ਰਹਾਓ। ਬਹੁਤ ਜਨਮ ਵਿਛਰੇ ਤੇ ਮਾਧੋ ਜਨਮ ਤੁਮਾਰੇ ਲੇਖੈ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਇਓ ਦਰਸ਼ਨ ਦੇਖੇ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਧ ਸੰਗਤ ਜੀ ਆਪਣੀ ਪੀੜਾ ਦਾ ਬਿਆਨ ਕਰਦੇ ਨੇ। ਤੇ ਸੱਚ ਸਾਧ ਸੰਗਤ ਜੀ, ਜਿਸ ਦੇ ਅੰਦਰ ਇਹ ਜੋ ਪ੍ਰਮਾਤਮਾ ਨੂੰ ਮਿਲਣ ਦੀ ਪੀੜਾ ਹੋਵੇ, ਭਾਈ ਪ੍ਰਮਾਤਮਾ ਉਹਨੂੰ ਹੀ ਮਿਲਦਾ ਹੈ। ਇਹ ਦਿਖਾਵੇ ਵਾਲੀ ਭਗਤੀ ਦੇ ਨਾਲ ਉਹ ਪਰਮਪਿਤਾ ਪ੍ਰਮਾਤਮਾ ਨਹੀਂ ਜੀ ਮਿਲਦਾ ਸਾਧ ਸੰਗਤ ਜੀ। ਜਦੋਂ ਅਸੀਂ ਸੱਚੇ ਮਨ ਦੇ ਨਾਲ ਉਸ ਪ੍ਰਮਾਤਮਾ ਨੂੰ ਯਾਦ ਕਰਦੇ ਹਾਂ, ਸਾਰੇ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਨੂੰ ਛੱਡ ਕੇ, ਇਹ ਦਿਖਾਵੇ ਵਾਲੀ ਭਗਤੀ ਨੂੰ ਛੱਡ ਕੇ ਸਾਧ ਸੰਗਤ ਜੀ, ਜਦੋਂ ਅਸੀਂ ਸਤਿਗੁਰਾਂ ਦੇ ਨਾਲ ਜੁੜਦੇ ਹਾਂ, ਆਪਣੇ ਅੰਦਰ ਬੈਠੇ ਪਰਮਪਿਤਾ ਪ੍ਰਮਾਤਮਾ ਨੂੰ ਯਾਦ ਕਰਦੇ ਹਾਂ, ਸਾਧ ਸੰਗਤ ਜੀ ਦਰਸ਼ਨ ਹੁੰਦੇ ਨੇ। ਤੇ ਅੱਜ ਸਾਨੂੰ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਸ ਪ੍ਰਮਾਤਮਾ ਦੇ ਦਰਸ਼ਨ ਦੀਦਾਰੇ ਅਸੀਂ ਕਿਵੇਂ ਮੰਗਣੇ ਨੇ ਭਾਈ? ਸਾਚੀ ਪ੍ਰੀਤ ਕਰਕੇ। ਅਸੀਂ ਕਿਵੇਂ ਉਸ ਪਰਮਪਿਤਾ ਪ੍ਰਮਾਤਮਾ ਨੂੰ ਯਾਦ ਕਰਨਾ ਆ, ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਰ ਰਹੇ ਨੇ। ਤੇ ਸਾਧ ਸੰਗਤ ਜੀ, ਜਦੋਂ ਤੱਕ ਸਾਡੇ ਅੰਦਰੋਂ ਆਵਾਜ਼ ਨਹੀਂ ਜੀ ਆਉਂਦੀ, ਬਹੁਤੇ ਲੋਕ ਨੇ ਭਾਈ ਜੋ ਪ੍ਰਮਾਤਮਾ ਨੂੰ ਜੰਗਲਾਂ, ਪਹਾੜਾਂ, ਤੀਰਥ ਸਥਾਨਾਂ ਤੇ ਲੱਭਦੇ ਨੇ। ਤੇ ਸਾਧ ਸੰਗਤ ਜੀ, ਜੇ ਪ੍ਰਮਾਤਮਾ ਨੂੰ ਆਵਾਜ਼ ਮਾਰਨੀ, ਆਪਣੇ ਅੰਦਰੋਂ ਆਵਾਜ਼ ਮਾਰੋ, ਉਹ ਅੰਦਰੋਂ ਹੀ ਤੁਹਾਨੂੰ ਦਰਸ਼ਨ ਦੀਦਾਰੇ ਦੇਵੇਗਾ।
ਕਿ ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਬਾਰ-ਬਾਰ ਜਗਾਉਂਦੀ ਹੈ। ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗਤ ਸਚ ਕਰ ਜਾਣਾ। ਕਿ ਭਾਈ ਤੂੰ ਮਾਤਾ ਪਿਤਾ ਦੀ ਸੇਵਾ ਕਰ, ਬੱਚਿਆਂ ਨੂੰ ਸੰਭਾਲ, ਆਪਣੇ ਪਰਿਵਾਰ ਨੂੰ ਪਾਲ, ਹੱਥਾਂ ਨਾਲ ਰੋਟੀ ਕਮਾ, ਮਿਹਨਤ ਕਰ, ਕੋਈ ਨੌਕਰੀ ਕਰ, ਕੋਈ ਬਿਜ਼ਨਸ ਕਰ, ਜੋ ਵੀ ਅਸੀਂ ਕੰਮਕਾਰ ਕਰਦੇ ਕਰਦੇ ਰਹੀਏ ਇਮਾਨਦਾਰੀ ਨਾਲ, ਤੇ ਭਾਈ ਇਸ ਜੀਵਾਂ ਨਾਲ ਪਰਮਾਤਮਾ ਦਾ ਸਿਮਰਨ ਕਰ। ਤੇ ਹੋਵੇਗਾ ਕੀ ਸਾਧ ਸੰਗਤ ਜੀ, ਜਦੋਂ ਅਸੀਂ ਸਿਮਰਨ ਕਰਦੇ ਹਾਂ ਆਪਣੀ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ, ਤਾਂ ਸਾਰੀ ਦੁਨੀਆ ਦਾ ਮਾਲਕ ਸਾਨੂੰ ਆਪਣੇ ਅੰਦਰੋਂ ਹੀ ਮਿਲ ਜਾਂਦਾ ਆ। ਜੀਭਾ ਸੋ ਓੰਕਾਰ ਜਪ ਹੱਥਨ ਸੋ ਕਰਕਾਰ, ਰਾਮ ਮਿਲੇ ਘਰ ਆਏ ਕਰ ਕਹਿ ਰਵਿਦਾਸ ਵਿਚਾਰ। ਸਾਧ ਸੰਗਤ ਜੀ, ਅਸੀਂ ਵੀ ਉਸ ਪਰਮਪਿਤਾ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ ਆ ਤਾਂ ਭਾਈ ਪਹਿਲਾਂ ਗੁਰੂ ਵਾਲੇ ਬਣੀਏ, ਗੁਰੂਆਂ ਤੋਂ ਗੁਰਮੰਤਰ ਲਈ ਉਸ ਗੁਰਮੰਤਰ ਦੀ ਕਮਾਈ ਕਰੀਏ। ਤੇ ਜਦੋਂ ਸੱਚੀ ਪ੍ਰੀਤ ਅੰਦਰ ਆ ਜਾਵੇ ਸਾਧ ਸੰਗਤ ਜੀ, ਤੇ ਜਦੋਂ ਅਸੀਂ ਆਵਾਜ਼ ਮਾਰਾਂਗੇ, ਬਹੁਤ ਜਨਮ ਵਿਛਰੇ ਤੇ ਮਾਧੋ, ਇਹ ਜਨਮ ਤੁਮਾਰਾ ਲੇਖੈ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੈ। ਤੇ ਆਓ ਅਸੀਂ ਵੀ ਉਸ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੀਏ ਕਿ ਅਸੀਂ ਵੀ ਅਨੇਕਾਂ ਜਨਮਾਂ ਤੋਂ ਵਿਛੜੇ ਹੋਏ ਹਾਂ, ਤੇ ਪਰਮਪਿਤਾ ਪਰਮਾਤਮਾ ਜੀ ਸਾਨੂੰ ਦਰਸ਼ਨ ਦੀਦਾਰੇ ਦਿਓ, ਤੇ ਅਸੀਂ ਵੀ ਸਤਿਗੁਰਾਂ ਦੇ ਮਿਸ਼ਨ ਨੂੰ ਇਹ ਜੋ ਜੀਵਨ ਹੈ ਲੇਖੇ ਲਾ ਦਈਏ। ਇਹ ਜੋ ਬੇਗਮਪੁਰਾ ਦਾ ਮਿਸ਼ਨ ਹੈ ਭਾਈ, ਇਸ ਮਿਸ਼ਨ 'ਚ ਵੀ ਸਭ ਦਾ ਹੀ ਭਲਾ ਆ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸੰਬਸੈ ਰਵਿਦਾਸ ਰਹਿ ਪ੍ਰਸੰਨ। ਐਸਾ ਰਾਜ ਜਿਸ ਦੀ ਬਾਬਾ ਸਾਹਿਬ ਨੇ ਵੀ ਗੱਲ ਕੀਤੀ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਗੱਲ ਕੀਤੀ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ, ਜਿੰਨੇ ਵੀ ਰਹਿਬਰ ਹੋਏ ਨੇ ਭਾਈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਵੀ ਇਸ ਮਿਸ਼ਨ ਤੇ ਗੱਲ ਕੀਤੀ ਤੇ ਬਹੁਤੀਆਂ ਮਿਹਨਤ ਕੀਤੀਆਂ, ਕੁਰਬਾਨੀਆਂ ਕੀਤੀਆਂ, ਕਿੰਨਾ ਸੰਘਰਸ਼ ਕੀਤਾ। ਕਾਹਦੇ ਲਈ ਸਾਧ ਸੰਗਤ ਜੀ? ਇਸ ਧਰਤੀ ਦੇ ਉੱਪਰ ਬੇਗਮਪੁਰਾ, ਜਿਸ ਅਵਸਥਾ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਰਹਿੰਦੇ ਸਨ, ਜਿਸ ਬੇਗਮਪੁਰਾ ਦੇ ਉਹ ਵਸਨੀਕ ਸਨ ਭਾਈ, ਉਸ ਧਰਤੀ ਤੇ ਵੀ ਉਹੀ ਬੇਗਮਪੁਰਾ ਵਸਾਉਣਾ ਚਾਹੁੰਦੇ ਸਨ ਜਿੱਥੇ ਕੋਈ ਵੱਡਾ ਨਾ ਹੋਵੇ, ਛੋਟਾ ਨਾ ਹੋਵੇ, ਕਿਸੇ ਨਾਲ ਕੋਈ ਜਾਤੀਗਤ ਭੇਦਭਾਵ ਨਾ ਹੋਵੇ, ਕੋਈ ਖਾਲੀ ਪੇਟ ਨਾ ਸੋਵੇ, ਹਰ ਕਿਸੇ ਨੂੰ ਭਰ ਪੇਟ ਖਾਣਾ ਮਿਲੇ। ਛੋਟ ਬੜੇ ਸਭ ਸੰਬਸੈ ਰਵਿਦਾਸ ਰਹਿ ਪ੍ਰਸੰਨ। ਚਾਹੇ ਕੋਈ ਵੱਡਾ ਹੈ, ਛੋਟਾ ਹੈ, ਸਭ ਬਰਾਬਰ ਹੋਣ ਭਾਈ, ਕਿਸੇ ਪ੍ਰਕਾਰ ਦਾ ਕੋਈ ਭੇਦਭਾਵ ਨਾ ਹੋਵੇ। ਬੇਗਮਪੁਰਾ ਸ਼ਹਿਰ ਕੋ ਨਾਉ, ਦੁਖੰ ਦੋ ਨਹੀਂ ਤੈ ਠਾਉ। ਪਰ ਭਾਈ ਉਹ ਬੇਗਮਪੁਰਾ ਤਾਂ ਹੀ ਵਸ ਸਕਦਾ ਆ ਜਦੋਂ ਅਸੀਂ ਰਹਿਬਰਾਂ ਦੇ ਦਿਖਾਏ ਮਾਰਗ ਤੇ ਚੱਲਾਂਗੇ। ਸੋ ਭਾਈ ਗੁਰੂ ਵਾਲੇ ਬਣੋ, ਗੁਰਬਾਣੀ ਪੜ੍ਹੋ ਤੇ ਗੁਰਬਾਣੀ ਨੂੰ ਪੜ੍ਹਨ ਤੱਕ ਸੀਮਿਤ ਨਾ ਰੱਖੋ, ਉਸ ਦੇ ਅਰਥਾਂ ਨੂੰ ਸਮਝੀਏ ਤੇ ਅਰਥਾਂ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲ ਲਈਏ। ਸਾਧ ਸੰਗਤ ਜੀ, ਜੋ ਜੀਵਨ ਹੈ ਸਾਡਾ ਸਫਲ ਹੋ ਜਾਵੇਗਾ। ਇੰਨੀਆਂ ਕੁ ਬੇਨਤੀਆਂ ਅੱਜ ਦੀਆਂ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਦੀਆਂ ਖਿਮਾ। ਜੋ ਤੇਰੀ ਸ਼ਰਣਾਗਤਾ ਤਿਨ ਨਾਹੀ ਪਾਰ, ਊਚ ਨੀਚ ਤੁਮ ਤੇ ਤਰੇ ਆਲਜ ਸੰਸਾਰ। ਸ਼ਲੋਕ। ਹਰ ਸੋ ਹੀਰਾ ਛਾੜ ਕੇ ਕਰਹਿ ਆਨ ਕੀ ਆਸ, ਤੇ ਨਰ ਦੋਜਕ ਜਾਹਿੰਗੇ ਸਤ ਪਾਖੈ ਰਵਿਦਾਸ। ਤੇ ਨਰ ਦੋਜਕ ਜਾਹਿੰਗੇ ਸਤ ਪਾਖੈ ਰਵਿਦਾਸ। ਜਪੋ ਜੀ Satnam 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 Sohang Satnam. ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਸਤਨਾਮ।